ਇਹਨਾਂ ਵੱਡੀ SabjiMandi ਨੂੰ ਲਾਣ ਆਏ ਜੀ ਵਾਅਦੇ ਮੁਤਾਬਕ ਵੀ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਲੋਕਾਂ ਨੂੰ ਲੁੱਟਿਆ ਜਾ ਰਿਹਾ। ਇੱਥੋਂ 10 ਰੁਪਏ ਦੀ ਗਾਜਰ ਨਿਕਲ ਕੇ ਬਾਜ਼ਾਰ ਦੇ ਅੰਦਰ 80 80 90 90 ਰੁਪਏ ਮਿਲੀ ਜਾਂਦੀ ਹੈ। ਗੋਭੀ ਅੱਜ ਇੱਥੇ ਤੋਂ 5 ਰੁਪਏ ਹੈ ਤੇ ਬਾਜ਼ਾਰ ਦੇ ਅੰਦਰ 70 ਰੁਪਏ ਹੈ। ਮੂਲੀ ਇੱਥੇ 3 ਰੁਪਏ ਹੈ, ਬਾਜ਼ਾਰ 'ਚ 40 ਰੁਪਏ ਹੈ। ਇਹ ਪਰਸੈਂਟੇਜ ਨਹੀਂ ਵੱਧ ਰਹੀ ਲੈ ਵੀ ਇੰਨੇ ਪਰਸੈਂਟ ਕਮਿਸ਼ਨ ਲੈਣਾ, ਸਿੱਧਾ ਚੱਲ ਰਿਹਾ ਵੀ ਗੁਣਾ ਵੱਧ ਰਹੇ ਆ ਗੁਣਾ। ਜਿਹੜੀ 10 ਰੁਪਏ ਦੀ ਚੀਜ਼ ਹੈ 100 ਰੁਪਏ ਦੀ, 90 ਗੁਣਾ ਰੇਟ ਵਧਾ ਕੇ ਦੇ ਰਹੇ ਆ। ਇਹ ਉਹਦੇ ਲਈ ਚੱਲ ਰਿਹਾ ਵੀ ਦੇਖੋ ਸਮਾਜ ਦੀ, ਬਠਿੰਡੇ ਦੀ ਪੂਰੇ ਦੀ ਨਹੀਂ ਪੰਜਾਬ ਦੀ ਸਮੱਸਿਆ ਹੈ। ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਨਹੀਂ ਮਿਲ ਰਿਹਾ, ਸਾਡੇ ਤੱਕ ਸਾਨੂੰ ਲੁੱਟਿਆ ਜਾ ਰਿਹਾ, ਸਾਡੀ ਤਾਂ ਲੜਾਈ ਹੈ। ਇਹ ਜੰਦਰੇ ਲਾਣੇ ਇਹਨਾਂ ਨੂੰ ਚਾਰੇ ਮੰਡੀਆਂ ਨੂੰ, ਜੇ ਕੋਈ ਸਾਡੀ ਗੱਲ ਨਹੀਂ ਸੁਣਵਾਈ ਕਰੂਗਾ ਤੇ ਲੋਕ ਲਾਵਾਂਗੇ। ਉਹਦੇ ਨਾਲ ਕੀ ਹੋਣਾ? ਜਗਾਣਾ ਪ੍ਰਸ਼ਾਸਨ ਨੂੰ, ਜਗਾਣਾ ਸਰਕਾਰ ਨੂੰ, ਜਗਾਣਾ ਸਾਡੀ ਡਿਊਟੀ ਹੈ ਯਾਰ। ਮੈਂ ਅੱਜ ਦਾ ਨਹੀਂ 35 ਸਾਲਾਂ ਦਾ ਜਗਾ ਰਿਹਾ, ਕੋਈ ਨਵਾਂ ਕੰਮ ਨਹੀਂ ਕੋਈ ਮੈਂ ਪਹਿਲੇ ਵਾਰੀ ਕਰ ਰਿਹਾ। ਜੇ ਰੇਲ ਦੀਆਂ ਗੱਡੀਆਂ ਰੁਕ ਸਕਦੀਆਂ ਫਿਰ ਗੇਟ ਵੀ ਬੰਦ ਹੋ ਸਕਦੇ ਆ। ਪਰ ਤਾਂ ਸੈਂਕੜੇ ਵਾਰੀ ਮੈਂ ਰੇਲ ਦੀਆਂ ਗੱਡੀਆਂ ਰੋਕੀਆਂ, ਫਿਰ ਇਹ ਤਾਂ ਕੁਝ ਵੀ ਨਹੀਂ।